ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਵੱਡੀ ਜਾਣਕਾਰੀ ਦੇਣ ਵਾਲੇ ਹਾਂ ਜੀ, ਕਿਉਂਕਿ ਇੱਕ ਸੌ ਗਿਆਰਾਂ ਸਾਲਾਂ ਦੇ ਬਾਅਦ ਬਣ ਰਿਹਾ ਹੈ ਜੀ ਮਹਾਸੰਜੋਗ। ਇਸ ਦਿਨ ਤੁਹਾਨੂੰ ਮਿਲਣ ਵਾਲੀਆਂ ਹਨ ਜੀ ਬਹੁਤ ਹੀ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਤੇ ਚਾਰ ਰਾਸ਼ੀ ਵਾਲਿਆਂ ਦੀ ਤਾਂ ਕਹਿ ਲਓ ਕਿ ਕਿਸਮਤ ਹੀ ਚਮਕਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਸ਼ਨੀ ਦੇਵ ਭਗਵਾਨ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ shani dev maharaj ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ, ਤੁਹਾਡੇ ਘਰ ਵਿੱਚ ਕਦੇ ਵੀ ਧਨ ਬਰਕਤ ਦੀ ਕਮੀ ਨਾ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਦੋਸਤੋ। ਮਾਤਾ ਲਕਸ਼ਮੀ ਜੀ ਦੀ ਅਤੇ ਭਗਵਾਨ ਸ਼ਨੀ ਦੇਵ ਜੀ ਦੀ ਅਸੀਮ ਕਿਰਪਾ ਹੁਣ ਤੁਹਾਡੇ ਤੇ ਬਣ ਚੁੱਕੀ ਹੈ। ਤੁਹਾਡੇ ਘਰ ਵਿੱਚ ਧਨ ਦੇ ਭੰਡਾਰੇ ਆ ਜਾਣਗੇ। ਦੋਸਤੋ, ਅੱਜ ਬਹੁਤ ਹੀ ਸ਼ੁਭ ਮਹਾਸੰਜੋਗ ਬਣਦਾ ਦਿਖਾਈ ਦੇ ਰਿਹਾ ਹੈ। ਇਸ ਦਿਨ ਮਾਤਾ ਲਕਸ਼ਮੀ ਤੇ ਭਗਵਾਨ ਸ਼ਨੀ ਦੇਵ ਦੀ ਕਿਰਪਾ ਤੁਹਾਡੇ ਤੇ ਹੋਣ ਵਾਲੀ ਹੈ। ਹੁਣ ਬਾਰਾਂ ਰਾਸ਼ੀਆਂ ਦੇ ਵਿੱਚੋਂ ਚਾਰ ਰਾਸ਼ੀ ਵਾਲਿਆਂ ਦੀ ਤਾਂ ਕਿਸਮਤ ਹੀ ਚਮਕਣ ਵਾਲੀ ਹੈ। ਇਹਨਾਂ ਚਾਰ ਰਾਸ਼ੀ ਵਾਲਿਆਂ ਨੂੰ ਇਸ ਦਿਨ ਦੀ ਕਹਿ ਲਓ ਕਿ ਲਾਟਰੀ ਹੀ ਲੱਗ ਜਾਵੇਗੀ। ਇਹ ਚਾਰ ਰਾਸ਼ੀ ਵਾਲੇ ਹੋ ਜਾਣਗੇ ਜੀ ਧਨ ਦੇ ਨਾਲ ਮਾਲਾ ਮਾਲ। ਇਹਨਾਂ ਚਾਰ ਰਾਸ਼ੀ ਵਾਲਿਆਂ ਨੂੰ ਹੁਣ ਧਨ ਨਾਲ ਮਾਲਾ ਮਾਲ ਹੋਣ ਤੋਂ ਕੋਈ ਵੀ ਦਾਤਾ ਵੀ ਨਹੀਂ ਰੋਕ ਸਕਦਾ। ਧਨ ਦੀ ਦੇਵੀ ਮਾਤਾ ਲਕਸ਼ਮੀ ਖੁਦ ਇਹਨਾਂ ਦੇ ਘਰ ਪਧਾਰਨ ਵਾਲੀ ਹੈ। ਇਸ ਦਿਨ ਇਹਨਾਂ ਚਾਰ ਰਾਸ਼ੀ ਵਾਲਿਆਂ ਦੇ ਸਾਰੇ ਹੀ ਦੁੱਖ ਕਸ਼ਟ ਹੁਣ ਮਿਟ ਜਾਣਗੇ ਤੇ ਮਾਤਾ ਲਕਸ਼ਮੀ ਜੀ ਦੀ ਅਸ਼ੀਰਵਾਦ ਦੇ ਨਾਲ ਆਉਣ ਵਾਲੀਆਂ ਹਨ ਜੀ ਬਸ ਖੁਸ਼ੀਆਂ ਹੀ ਖੁਸ਼ੀਆਂ। ਆਓ ਜੀ ਵੀਡੀਓ ਵਿੱਚ ਹੁਣ ਤੁਹਾਨੂੰ ਦੱਸਦੇ ਹਾਂ ਜੀ ਕਿ ਉਹ ਕਿਹੜੀਆਂ ਖੁਸ਼ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੇ ਉੱਪਰ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਹੁਣ ਬਣ ਚੁੱਕੀ ਹੈ। ਸੋ ਇਸ ਲਈ ਵੀਡੀਓ ਨੂੰ ਧਿਆਨ ਨਾਲ ਸੁਣਨਾ, ਕਿਉਂਕਿ ਹੋ ਸਕਦਾ ਹੈ ਤੁਹਾਡੀ ਵੀ ਰਾਸ਼ੀ ਇਹਨਾਂ ਚਾਰ ਰਾਸ਼ੀ ਵਾਲਿਆਂ ਦੇ ਵਿੱਚੋਂ ਖੁਸ਼ਨਸੀਬ ਬਣ ਜਾਵੇ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਦੋਸਤੋ, ਹਿੰਦੂ ਜੋਤਿਸ਼ ਸ਼ਾਸਤਰ ਦੇ ਅਨੁਸਾਰ ਇਸ ਦਿਨ ਮਹਾਸੰਜੋਗ ਬਣ ਚੁੱਕਾ ਹੈ ਜੀ। ਜਿਸ ਤਰ੍ਹਾਂ ਅੱਜ ਰਾਜਯੋਗ, ਮਾਤਾ ਲਕਸ਼ਮੀ ਯੋਗ ਤੇ ਸ਼ਨੀ ਦੀ ਸਾਢ ਸਤੀ ਹੁਣ ਖਤਮ ਹੋ ਜਾਵੇਗੀ ਤੇ ਰਾਜਯੋਗ ਬਣਨ ਦੇ ਨਾਲ ਤੁਹਾਡੀ ਕਿਸਮਤ ਨੂੰ ਚਾਰ ਚੰਦ ਲੱਗਣ ਵਾਲੇ ਹਨ। ਤੁਹਾਡੀ ਰਾਸ਼ੀ ਦੇ ਵਿੱਚ ਬਹੁਤ ਹੀ ਵੱਡਾ ਬਦਲਾਵ ਹੋਣ ਵਾਲਾ ਹੈ। ਹਿੰਦੂ ਧਰਮ ਵਿੱਚ ਵਿਸ਼ੇਸ਼ ਮਹੱਤਤਾ ਸ਼ਨੀਵਾਰ ਦੇ ਦਿਨ ਦੀ ਮੰਨੀ ਜਾਂਦੀ ਹੈ। ਇਸ ਦਿਨ ਭਗਵਾਨ ਸ਼ਨੀ ਦੇਵ ਜੀ ਤੁਹਾਡੇ ਘਰ ਪਧਾਰਨ ਵਾਲੇ ਹਨ ਤੇ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਜਿਹੜੀਆਂ ਮੁਸੀਬਤਾਂ ਹਨ ਦੂਰ ਕਰ ਦੇਣਗੇ। ਜੇਕਰ ਤੁਸੀਂ ਇਸ ਦਿਨ ਭਗਵਾਨ ਸ਼ਨੀ ਦੇਵ ਦੇ ਲਈ ਕੋਈ ਚੰਗਾ ਕੰਮ ਕਰਦੇ ਹੋ, ਭਾਵ ਕਿ ਕਿਸੇ ਨੂੰ ਕੋਈ ਦਾਨ ਵਿੱਚ ਦਿੰਦੇ ਹੋ, ਕਿਸੇ ਗਰੀਬ ਦੀ ਮਦਦ ਕਰਦੇ ਹੋ, ਤਾਂ ਉਹਨਾਂ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇਗੀ ਤੇ ਜਿਹੜੇ ਤੁਹਾਡੇ ਪਿੱਤਰ ਦੋਸ਼ ਹਨ ਉਹ ਵੀ ਦੂਰ ਹੋ ਜਾਣਗੇ।
ਧਾਰਮਿਕ ਮਾਨਤਾ ਦੇ ਹਿਸਾਬ ਦੇ ਨਾਲ ਭਗਵਾਨ ਸ਼ਨੀ ਦੇਵ ਜੀ ਜਿਸ ਦੇ ਉੱਪਰ ਵੀ ਪ੍ਰਸੰਨ ਹੋ ਜਾਂਦੇ ਹਨ, ਉਸ ਦੀ ਜ਼ਿੰਦਗੀ ਦੇ ਸਾਰੇ ਹੀ ਕਸ਼ਟ ਦੂਰ ਕਰ ਦਿੰਦੇ ਹਨ। ਤੇ ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੋਈ ਦਾਨ ਪੁੰਨ ਦਾ ਕੰਮ ਕਰਦੇ ਹੋ ਤਾਂ ਉਹ ਬਹੁਤ ਹੀ ਤੁਹਾਡੇ ਤੇ ਪ੍ਰਸੰਨ ਰਹਿੰਦੇ ਹਨ। ਕਿਹਾ ਜਾਂਦਾ ਹੈ ਕਿ ਜੇਕਰ ਕੋਈ ਵਿਅਕਤੀ ਮਾੜੇ ਕਰਮ ਕਰਦਾ ਹੈ ਤਾਂ ਉਸ ਨੂੰ ਸਜ਼ਾ ਵੀ ਦਿੰਦੇ ਹਨ। ਸੋ ਇਸ ਲਈ ਤੁਹਾਨੂੰ ਜਾਣਕਾਰੀ ਦੇ ਦਈਏ ਜੀ ਕਿ ਭਗਵਾਨ ਸ਼ਨੀ ਦੇਵ ਜੀ ਨੂੰ ਪ੍ਰਸੰਨ ਰੱਖਣ ਦੇ ਲਈ ਤੁਸੀਂ ਹਮੇਸ਼ਾ ਹੀ ਚੰਗੇ ਕਰਮ ਕਰੋ ਤੇ ਭਗਵਾਨ ਸ਼ਨੀ ਦੇਵ ਦੀ ਕਿਰਪਾ ਨੂੰ ਹਾਸਿਲ ਕਰੋ। ਕਿਸੇ ਗਰੀਬ ਨੂੰ ਅੰਨ ਦਾਨ ਕਰੋ। ਜੇਕਰ ਹੋ ਸਕੇ ਤਾਂ ਜਿਵੇਂ ਸਰਦੀਆਂ ਦਾ ਮੌਸਮ ਆ ਰਿਹਾ ਹੈ ਤੇ ਕਿਸੇ ਗਰੀਬ ਨੂੰ ਕੁਝ ਗਰਮ ਕੱਪੜੇ ਲੈ ਦਿਓ ਤਾਂ ਕਿ ਸ਼ਨੀ ਦੇਵ ਭਗਵਾਨ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ, ਤੁਹਾਡੇ ਜੀਵਨ ਦੇ ਸਾਰੇ ਹੀ ਦੁੱਖ ਤੇ ਕਸ਼ਟ ਦੂਰ ਹੋ ਜਾਣ। ਜੇਕਰ ਤੁਸੀਂ ਅੱਜ ਦੇ ਦਿਨ ਗੰਗਾ ਜਲ ਦੇ ਨਾਲ ਇਸ਼ਨਾਨ ਕਰਦੇ ਹੋ ਤਾਂ ਤੁਹਾਡੇ ਦੁੱਖ ਦੂਰ ਹੋ ਜਾਣਗੇ, ਤੁਹਾਡਾ ਸਰੀਰ ਜਿਹੜਾ ਹੈ ਉਹ ਤੰਦਰੁਸਤ ਹੋ ਜਾਵੇਗਾ। ਇਸ ਦਿਨ ਤੁਸੀਂ ਨਹਾਉਂਦੇ ਸਮੇਂ ਭਗਵਾਨ ਸ਼ਨੀ ਦੇਵ ਦਾ ਨਾਮ ਲੈਣਾ ਹੈ, ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਜਿਹੜੀ ਹੈ ਖੁਸ਼ਹਾਲ ਹੋ ਜਾਵੇਗੀ। ਇਸ ਤੋਂ ਬਾਅਦ ਤੁਸੀਂ ਭਗਵਾਨ ਸ਼ਨੀ ਦੇਵ ਨੂੰ ਪ੍ਰਸੰਨ ਕਰਨ ਦੇ ਲਈ ਚੰਗੇ ਕਰਮ ਕਰਦੇ ਹੀ ਰਹਿਣਾ ਹੈ। ਕਿਸੇ ਬ੍ਰਾਹਮਣ ਨੂੰ ਵੀ ਅੰਨਦਾਨ ਤੇ ਕੱਪੜੇ ਦਾਨ ਕਰ ਸਕਦੇ ਹੋ, ਇਸ ਨਾਲ ਵੀ ਤੁਹਾਨੂੰ ਪੁੰਨ ਦਾਨ ਲੱਗ ਜਾਵੇਗਾ। ਦੋਸਤੋ, ਇਸ ਦਿਨ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਵੀ ਤੁਹਾਡੇ ਤੇ ਪੂਰੇ ਹੀ ਪ੍ਰਸੰਨ ਹੋ ਚੁੱਕੇ ਹਨ ਤੇ ਜੇਕਰ ਤੁਸੀਂ ਉਹਨਾਂ ਦੀ ਵੀ ਪੂਰੀ ਵਿਧੀ ਵਿਧਾਨ ਦੇ ਨਾਲ ਪੂਜਾ ਕਰ ਲੈਂਦੇ ਹੋ ਤਾਂ ਉਹਨਾਂ ਦੀ ਪ੍ਰਸੰਨਤਾ ਦੇ ਵੀ ਹੱਕਦਾਰ ਤੁਸੀਂ ਬਣ ਜਾਓਗੇ। ਇਸ ਵਾਰ ਤੁਹਾਡੇ ਲਈ ਬਹੁਤ ਹੀ ਵਧੀਆ ਸੰਜੋਗ ਬਣਦਾ ਦਿਖਾਈ ਦੇ ਰਿਹਾ ਹੈ। ਇਸ ਵਾਰ ਮਾਤਾ ਲਕਸ਼ਮੀ ਜੀ ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਹੁਣ ਪੂਰੀਆਂ ਕਰ ਦੇਣਗੇ। ਦੋਸਤੋ, ਇਸ ਕਰਕੇ ਤੁਸੀਂ ਮਾਤਾ ਲਕਸ਼ਮੀ ਜੀ ਦੀ ਪੂਰੀ ਹੀ ਵਿਧੀ ਵਿਧਾਨ ਦੇ ਨਾਲ ਪੂਜਾ ਕਰਨੀ ਹੈ। ਹੁਣ ਗੱਲ ਕਰਦੇ ਹਾਂ ਜੀ ਉਹਨਾਂ ਚਾਰ ਖੁਸ਼ਨਸੀਬ ਰਾਸ਼ੀਆਂ ਦੇ ਬਾਰੇ, ਜੋ ਕਿ ਬਹੁਤ ਹੀ ਭਾਗਸ਼ਾਲੀ ਰਾਸ਼ੀਆਂ ਹਨ, ਜਿਨ੍ਹਾਂ ਦਾ ਅੱਜ ਦੇ ਦਿਨ ਕਹਿ ਲਓ ਕਿ ਲਾਟਰੀ ਲੱਗ ਜਾਵੇਗੀ, ਕਰੋੜਪਤੀ ਬਣਨ ਵਾਲੀ ਹੈ ਇਹ ਰਾਸ਼ੀ, ਧਨ ਨਾਲ ਮਾਲਾ ਮਾਲ ਹੋਣ ਵਾਲੇ ਹਨ। ਇਹ ਚਾਰ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਹੁਣ ਪੈਸਾ ਵਰਸਾਉਣ ਵਾਲੇ ਹਨ। ਜਿਵੇਂ ਤੁਸੀਂ ਸਾਰੇ ਹੀ ਜਾਣਦੇ ਹੋ, ਮਾਤਾ ਲਕਸ਼ਮੀ ਨੂੰ ਧਨ ਦੀ ਦੇਵੀ ਵੀ ਕਿਹਾ ਜਾਂਦਾ ਹੈ ਤੇ ਭਗਵਾਨ ਸ਼ਨੀ ਦੇਵ ਜੀ ਨੂੰ ਨਿਆਂਪ੍ਰਸਤ ਦੇਵਤਾ ਕਿਹਾ ਜਾਂਦਾ ਹੈ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਚਾਹੁੰਦੇ ਹੋ ਤਾਂ ਇਹਨਾਂ ਦੀ ਪੂਜਾ ਕਰਨੀ ਤੁਹਾਡੇ ਲਈ ਲਾਜ਼ਮੀ ਹੋ ਜਾਂਦੀ ਹੈ। ਜੋਤਿਸ਼ ਸ਼ਾਸਤਰ ਵਿੱਚ ਕਿਹਾ ਜਾਂਦਾ ਹੈ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਵੀ ਜੇਕਰ ਕਿਸੇ ਤੇ ਪ੍ਰਸੰਨ ਹੋ ਜਾਵੇ, ਉਸ ਦੇ ਘਰ ਫਿਰ ਕਦੇ ਵੀ ਧਨ ਦੀ ਕਮੀ ਨਹੀਂ ਰਹਿੰਦੀ। ਤੁਸੀਂ ਵੀ ਇਸ ਗੱਲ ਦੇ ਨਾਲ ਜੇਕਰ ਸਹਿਮਤ ਹੋ ਤਾਂ ਮਾਤਾ ਲਕਸ਼ਮੀ ਜੀ ਦਾ ਸੁਭਾਅ ਬੇਹੱਦ ਚੰਚਲ ਕਿਹਾ ਜਾਂਦਾ ਹੈ। ਮਾਤਾ ਲਕਸ਼ਮੀ ਜੀ ਕਦੇ ਵੀ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬੈਠਦੇ।
ਇਸ ਤੋਂ ਭਾਵ ਹੈ ਕਿ ਮਨੁੱਖ ਦੀ ਜ਼ਿੰਦਗੀ ਵਿੱਚ ਪੈਸੇ ਦੇ ਪ੍ਰਤੀ ਉਤਰਾਅ ਚੜ੍ਹਾਅ ਆਉਂਦੇ ਹੀ ਰਹਿੰਦੇ ਹਨ। ਧਨ ਦੀ ਦੇਵੀ ਮਾਤਾ ਲਕਸ਼ਮੀ ਨੂੰ ਪ੍ਰਸੰਨ ਕਰਨ ਲਈ ਲੋਕ ਬਹੁਤ ਸਾਰੇ ਉਪਾਅ ਵੀ ਕਰਦੇ ਹਨ, ਜਿਸ ਨਾਲ ਮਾਤਾ ਲਕਸ਼ਮੀ ਜੀ ਖੁਸ਼ ਹੋ ਕੇ ਵਿਅਕਤੀ ਨੂੰ ਮਾਲਾ ਮਾਲ ਕਰ ਦਿੰਦੇ ਹਨ। ਦੋਸਤੋ, ਅੱਜ ਦੇ ਸਮੇਂ ਨੂੰ ਬਹੁਤ ਹੀ ਸਾਰੀਆਂ ਮੁਸ਼ਕਿਲਾਂ ਦਾ ਵਿਅਕਤੀ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤਰ੍ਹਾਂ ਦੇ ਉਤਰਾਅ ਚੜ੍ਹਾਅ ਮਨੁੱਖ ਦੀ ਜ਼ਿੰਦਗੀ ਵਿੱਚ ਆਉਂਦੇ ਹੀ ਰਹਿੰਦੇ ਹਨ ਤੇ ਪਰ ਅਸੀਂ ਡੋਲ ਜਾਂਦੇ ਹਾਂ। ਪਰ ਮਾਤਾ ਲਕਸ਼ਮੀ ਤੇ ਪੂਰਨ ਵਿਸ਼ਵਾਸ ਰੱਖਾਂਗੇ ਤਾਂ ਕਿਸਮਤ ਬਦਲਣ ਲੱਗਿਆਂ ਦੇਰ ਨਹੀਂ ਲੱਗੇਗੀ। ਇੱਦਾਂ ਦਾ ਮਹਾਸੰਜੋਗ ਕਦੇ-ਕਦੇ ਹੀ ਬਣਦਾ ਹੈ। ਇਸ ਵਾਰ ਇਹਨਾਂ ਚਾਰ ਰਾਸ਼ੀ ਵਾਲਿਆਂ ਤੇ ਮਾਤਾ ਲਕਸ਼ਮੀ ਜੀ ਹੁਣ ਕਿਰਪਾ ਵਰਸਾਉਣ ਵਾਲੇ ਹਨ। ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦੇ ਅਸ਼ੀਰਵਾਦ ਦੇ ਨਾਲ ਤੁਹਾਡੇ ਜੀਵਨ ਵਿੱਚ ਹੁਣ ਬਹੁਤ ਹੀ ਵੱਡਾ ਪਰਿਵਰਤਨ ਹੋਣ ਵਾਲਾ ਹੈ। ਤੁਹਾਡੇ ਲਈ ਇਹ ਸਮਾਂ ਅਤਿਅੰਤ ਸ਼ੁਭ ਰਹਿਣ ਵਾਲਾ ਹੈ। ਮਾਤਾ ਲਕਸ਼ਮੀ ਜੀ ਦੇ ਅਸ਼ੀਰਵਾਦ ਨਾਲ ਤੁਹਾਨੂੰ ਬੜਾ ਲਾਭ ਹੋ ਜਾਵੇਗਾ। ਧਨ ਸੰਬੰਧੀ ਤੁਹਾਡੀਆਂ ਸਾਰੀਆਂ ਹੀ ਮੁਸ਼ਕਿਲਾਂ ਹੁਣ ਦੂਰ ਹੋ ਜਾਣਗੀਆਂ। ਵੱਖ-ਵੱਖ ਅਵਸਰ ਬਣਦੇ ਦਿਖਾਈ ਦੇ ਰਹੇ ਹਨ। ਤੁਹਾਡੀ ਜ਼ਿੰਦਗੀ ਵਿੱਚ ਪੈਸੇ ਆਉਣ ਦੇ ਨਾਲ ਮਾਤਾ ਲਕਸ਼ਮੀ ਜੀ ਆਪ ਵੀ ਤੁਹਾਡੇ ਘਰ ਵਿੱਚ ਪਧਾਰ ਜਾਣਗੇ। ਤੁਹਾਡੀ ਝੋਲੀ ਹੁਣ ਬਸ ਖੁਸ਼ੀਆਂ ਦੇ ਨਾਲ ਭਰਨ ਵਾਲੀ ਹੈ। ਤੁਸੀਂ ਹੁਣ ਹਰ ਸੰਕਟ ਤੋਂ ਛੁਟਕਾਰਾ ਪਾ ਲਓਗੇ। ਤੁਹਾਨੂੰ ਚਾਰਾਂ ਹੀ ਪਾਸਿਆਂ ਤੋਂ ਸਫਲਤਾ ਹੀ ਸਫਲਤਾ ਮਿਲੇਗੀ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ। ਤੁਹਾਡਾ ਜੀਵਨ ਬਹੁਤ ਹੀ ਖੁਸ਼ਮਈ ਹੋ ਜਾਵੇਗਾ। ਇਸ ਰਾਸ਼ੀ ਵਾਲੇ ਜਿਹੜੇ ਲੋਕ ਵਪਾਰ ਕਰਦੇ ਹਨ, ਵਪਾਰ ਵਿੱਚ ਉਹਨਾਂ ਨੂੰ ਮੁਨਾਫਾ ਹੋ ਜਾਵੇਗਾ ਤੇ ਜਿਹੜੇ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਨਾਲ ਸੰਬੰਧਿਤ ਕੋਈ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਹੁਣ ਖੁਸ਼ੀਆਂ ਦਾ ਸਮਾਂ ਆਉਣ ਵਾਲਾ ਹੈ ਤੇ ਤੁਹਾਡੀ ਝੋਲੀ ਵਿੱਚ ਮਾਤਾ ਲਕਸ਼ਮੀ ਖੁਸ਼ੀਆਂ ਦੇ ਭੰਡਾਰੇ ਪਾਉਣ ਵਾਲੇ ਹਨ, ਜਿਸ ਦੇ ਨਾਲ ਤੁਹਾਡਾ ਜੀਵਨ ਹੀ ਬਦਲ ਜਾਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਕੁੰਡਲੀ ਦੇ ਵਿੱਚ ਵਿਸ਼ੇਸ਼ ਮਹਾਸੰਜੋਗ ਬਣਦਾ ਦਿਖਾਈ ਦੇ ਰਿਹਾ ਹੈ। ਇਹ ਮਹਾਸੰਜੋਗ ਕਦੇ-ਕਦੇ ਹੀ ਬਣਦਾ ਹੈ। ਤੁਹਾਡੇ ਲਈ ਇਹ ਸਮਾਂ ਬੜਾ ਹੀ ਉੱਤਮ ਰਹਿਣ ਵਾਲਾ ਹੈ। ਤੁਹਾਡੀ ਬੜੀ ਜਲਦੀ ਹੀ ਕਿਸੇ ਐਸੇ ਵਿਅਕਤੀ ਦੇ ਨਾਲ ਹੁਣ ਮੁਲਾਕਾਤ ਹੋ ਜਾਵੇਗੀ, ਜਿਸ ਦੇ ਮਿਲਣ ਦੇ ਨਾਲ ਤੁਹਾਡੇ ਜੀਵਨ ਦੀ ਦਸ਼ਾ ਹੀ ਬਦਲ ਕੇ ਰਹਿ ਜਾਵੇਗੀ, ਜਿਸ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਸੁਵਿਧਾਵਾਂ ਦੀ ਕੋਈ ਵੀ ਕਮੀ ਨਹੀਂ ਰਹਿ ਜਾਵੇਗੀ। ਤੁਹਾਡੀ ਲਾਈਫ ਦੇ ਵਿੱਚ ਮਾਤਾ ਲਕਸ਼ਮੀ ਜੀ ਦੇ ਅਸ਼ੀਰਵਾਦ ਦੇ ਨਾਲ ਬੜਾ ਵੱਡਾ ਬਦਲਾਵ ਹੋ ਜਾਵੇਗਾ। ਹੁਣ ਤੁਹਾਨੂੰ ਚਾਰਾਂ ਹੀ ਪਾਸਿਆਂ ਤੋਂ ਬਸ ਲਾਭ ਹੀ ਲਾਭ ਪ੍ਰਾਪਤ ਹੋਵੇਗਾ।
ਮੇਖ ਰਾਸ਼ੀ ਵਾਲਿਓ, ਕਹਿਣਾ ਗਲਤ ਨਹੀਂ ਹੋਵੇਗਾ ਕਿ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਇਸ ਦਾ ਭਰਪੂਰ ਲਾਭ ਉਠਾਓ। ਤੁਹਾਨੂੰ ਵਪਾਰ ਵਿੱਚ ਵੀ ਧਨ ਲਾਭ ਪ੍ਰਾਪਤੀ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਤੁਸੀਂ ਹੁਣ ਦਿਨ ਰਾਤ ਚੌਗਣੀ ਤਰੱਕੀ ਕਰੋਗੇ, ਲਾਭ ਹੀ ਲਾਭ ਮਿਲੇਗਾ। ਜਿਹੜੇ ਇਸ ਰਾਸ਼ੀ ਵਾਲੇ ਨੌਕਰੀ ਦੇ ਨਾਲ ਸੰਬੰਧਿਤ ਹਨ ਜਾਂ ਨੌਕਰੀ ਦੀ ਤਲਾਸ਼ ਕਰ ਰਹੇ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਵੀ ਮਿਲ ਸਕਦੀ ਹੈ ਤੇ ਜਿਹੜੇ ਲੋਕ ਆਲਰੇਡੀ ਨੌਕਰੀ ਕਰਦੇ ਹਨ, ਉਹਨਾਂ ਨੂੰ ਪ੍ਰਮੋਸ਼ਨ ਮਿਲਣ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਹਨ। ਉਹਨਾਂ ਦੀ ਇਸ ਸਮੇਂ ਹੁਣ ਕਿਸਮਤ ਬਦਲਣ ਵਾਲੀ ਹੈ। ਤੁਹਾਡੇ ਜੀਵਨ ਵਿੱਚ ਖੁਸ਼ੀਆਂ ਆਉਣ ਵਾਲੀਆਂ ਹਨ। ਧਨ ਕਮਾਉਣ ਦੇ ਲਈ ਇਹ ਸੁਨਹਿਰੀ ਮੌਕਾ ਹੈ। ਮੇਖ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਹੋਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ, ਜਿਸ ਦੇ ਨਾਲ ਵੱਡਾ ਪਰਿਵਰਤਨ ਹੋਣ ਵਾਲਾ ਹੈ। ਤੁਹਾਡੀ ਆਰਥਿਕ ਸਥਿਤੀ ਵਿੱਚ ਕਾਫੀ ਸੁਧਾਰ ਹੋਣ ਵਾਲਾ ਹੈ। ਮਾਤਾ ਲਕਸ਼ਮੀ ਜੀ ਤੁਹਾਡੀ ਝੋਲੀ ਦੇ ਵਿੱਚ ਖੁਸ਼ੀਆਂ ਤੇ ਪਿਆਰ ਭਰ ਦੇਣਗੇ। ਇਸ ਰਾਸ਼ੀ ਵਾਲੇ ਜਿਨ੍ਹਾਂ ਦਾ ਵਿਆਹ ਕਾਫੀ ਸਮੇਂ ਤੋਂ ਨਹੀਂ ਸੀ ਹੋ ਰਿਹਾ, ਕੋਈ ਰੁਕਾਵਟ ਆ ਰਹੀ ਸੀ, ਉਹਨਾਂ ਦੀ ਉਹ ਰੁਕਾਵਟ ਹੁਣ ਦੂਰ ਹੋ ਜਾਵੇਗੀ, ਜਿਸ ਨਾਲ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਤੇ ਭਗਵਾਨ ਸ਼ਨੀ ਦੇਵ ਜੀ ਤੁਹਾਡੇ ਤੇ ਪ੍ਰਸੰਨ ਹੋ ਚੁੱਕੇ ਹਨ, ਜਿਨ੍ਹਾਂ ਦੀ ਜ਼ਬਰਦਸਤ ਕਿਰਪਾ ਬਣਦੀ ਦਿਖਾਈ ਦੇ ਰਹੀ ਹੈ, ਜਿਸ ਕਾਰਨ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ। ਤੁਹਾਡੀ ਲਾਈਫ ਵਿੱਚ ਬਸ ਪੈਸਾ ਹੀ ਪੈਸਾ ਹੋਵੇਗਾ। ਬਹੁਤ ਹੀ ਤੁਸੀਂ ਧਨਵਾਨ ਹੋਣ ਵਾਲੇ ਹੋ। ਕੁੰਭ ਰਾਸ਼ੀ ਵਾਲੇ, ਤੁਸੀਂ ਜਲਦ ਹੀ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨ ਵਾਲੇ ਹੋ, ਜਿਸ ਨਾਲ ਤੁਹਾਡੀ ਆਰਥਿਕ ਸਥਿਤੀ ਵਿੱਚ ਬੜਾ ਜ਼ਿਆਦਾ ਸੁਧਾਰ ਹੋਣ ਵਾਲਾ ਹੈ। ਤੁਹਾਡੇ ਘਰ ਪਰਿਵਾਰ ਵਿੱਚ ਸ਼ਾਂਤੀ ਬਣੀ ਰਹੇਗੀ ਤੇ ਜੇਕਰ ਤੁਸੀਂ ਵਪਾਰ ਕਰਦੇ ਹੋ ਤਾਂ ਤੁਹਾਡਾ ਵਪਾਰ ਹੁਣ ਦਿਨ ਰਾਤ ਚੌਗਣੀ ਤਰੱਕੀ ਕਰੇਗਾ। ਜਿਹੜੇ ਲੋਕ ਵਿਦੇਸ਼ ਵਿੱਚ ਜਾ ਕੇ ਨੌਕਰੀ ਕਰਨਾ ਚਾਹੁੰਦੇ ਹਨ ਜਾਂ ਪੜ੍ਹਾਈ ਕਰਨਾ ਚਾਹੁੰਦੇ ਹਨ, ਉਹਨਾਂ ਦੇ ਲਈ ਵੀ ਨਵੇਂ-ਨਵੇਂ ਅਵਸਰ ਬਣਦੇ ਦਿਖਾਈ ਦੇ ਰਹੇ ਹਨ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਸਾਰੇ ਹੀ ਕਾਰਜ ਹੁਣ ਸਫਲੇ ਹੋ ਜਾਣਗੇ। ਜਿਹੜੇ ਕਈ ਸਾਲਾਂ ਤੋਂ ਰੁਕੇ ਹੋਏ ਸਨ, ਉਹ ਵੀ ਕੰਮ ਸੰਪੂਰਨ ਹੋਣ ਵਾਲੇ ਹਨ। ਹਰ ਜਗ੍ਹਾ ਤੋਂ ਬਸ ਲਾਭ ਹੀ ਲਾਭ ਮਿਲਣ ਵਾਲਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਜੀਵਨ ਵਿੱਚ ਹੁਣ ਬੜਾ ਵੱਡਾ ਪਰਿਵਰਤਨ ਹੋਣ ਵਾਲਾ ਹੈ। ਲੋਕ ਵੀ ਤੁਹਾਡੀ ਤਰੱਕੀ ਵੇਖ ਕੇ ਹੈਰਾਨ ਰਹਿ ਜਾਣਗੇ, ਕਿਉਂਕਿ ਮਾਤਾ ਲਕਸ਼ਮੀ ਜੀ ਤੁਹਾਡੀਆਂ ਖੁਸ਼ੀਆਂ ਦੇ ਵਿੱਚ ਹੁਣ ਵਾਧਾ ਕਰਨ ਵਾਲੇ ਹਨ। ਤੁਹਾਡੀ ਜ਼ਿੰਦਗੀ ਵਿੱਚ ਬੜਾ ਵੱਡਾ ਪਰਿਵਰਤਨ ਹੋਣ ਵਾਲਾ ਹੈ, ਜੋ ਤੁਸੀਂ ਕਦੇ ਵੀ ਸੋਚਿਆ ਨਹੀਂ ਹੋਵੇਗਾ। ਜਿਹੜਾ ਕਾਰੋਬਾਰ ਤੁਸੀਂ ਅਜੇ ਸ਼ੁਰੂ ਕੀਤਾ ਹੈ, ਉਸ ਵਿੱਚ ਆਉਣ ਵਾਲੇ ਸਮੇਂ ਵਿੱਚ ਤੁਸੀਂ ਦਿਨ ਰਾਤ ਹੁਣ ਚੌਗਣੀ ਤਰੱਕੀ ਕਰੋਗੇ। ਤੁਹਾਡੇ ਜੀਵਨ ਵਿੱਚ ਹੋਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ। ਵਪਾਰ ਤੁਹਾਡਾ ਤਰੱਕੀ ਦੀ ਰਾਹ ਤੇ ਚੱਲ ਪਵੇਗਾ। ਦੁਨੀਆ ਵਿੱਚ ਮਾਨ ਸਨਮਾਨ ਵਧਣ ਵਾਲਾ ਹੈ। ਮਿੱਤਰਾਂ ਦਾ ਪੂਰਾ ਹੀ ਸਹਿਯੋਗ ਤੁਹਾਨੂੰ ਮਿਲ ਜਾਵੇਗਾ। ਤੁਹਾਡੀ ਕਮਾਈ ਦੇ ਵਿੱਚ ਜ਼ਬਰਦਸਤ ਵਾਧਾ ਹੋਣ ਵਾਲਾ ਹੈ।
ਤੁਹਾਡੇ ਕੋਲ ਆਉਣ ਵਾਲਾ ਹੈ ਜੀ ਪੈਸਾ। ਤੁਹਾਡੀ ਜ਼ਿੰਦਗੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੁਜ਼ਰੇਗੀ। ਸੋ ਦੋਸਤੋ, ਇਹ ਸਨ ਜੀ ਉਹ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਵਿੱਚ ਭਗਵਾਨ ਸ਼ਨੀ ਦੇਵ ਤੇ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਹੋਣ ਦੇ ਨਾਲ ਬਹੁਤ ਹੀ ਇਹ ਅਮੀਰ ਹੋਣ ਵਾਲੀਆਂ ਹਨ। ਧੰਨਵਾਦ।